ਹੈ ਐਸੇ ਕੌਣ ਆ ਗਿਆ?
ਛੇਤੀ ਕਰੋ, ਦਰਵਾਜ਼ਾ ਖੋਲੋ।
ਕੌਣ ਆ ਭਾਈ?
ਮਾਤਾ, ਮਾਤਾ ਤੂੰ ਰੁਕ, ਮੈਂ ਦੇਖਦਾ ਕੌਣ ਹੈ।
ਤੇਰੀ ਗ੍ਰਿਫਤਾਰੀ ਦੇ ਹੁਕਮ ਨੇ ਮੋਤੀ ਰਾਮ।
ਵਜ਼ੀਰ ਖਾਨ ਸਾਹਿਬ ਉਰਾ ਖਾਸ ਹਦਾਇਤਾਂ ਦਿੱਤੀਆਂ ਸਨ ਕਿ ਜਿਹੜਾ ਵੀ ਉਸ ਕਾਫਰ ਦੇ ਬੱਚਿਆਂ ਦੀ ਮਦਦ ਕਰੇਗਾ, ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਕੋਹਲੂ ਚ ਪੀੜ ਦਿੱਤਾ ਜਾਏਗਾ।
ਮੈਂ ਕੀ ਕੀਤਾ ਹੈ?
ਹੈਂ, ਇੰਨਾ ਭੋਲਾ ਨਾ ਬਣ, ਸੰਤਰੀ ਪੰਮੇ ਨੇ ਸਭ ਦੱਸ ਦਿੱਤਾ ਹੈ। ਅਸੀਂ ਤੇਰਾ ਪਿੱਛਾ ਕਰਦੇ ਕਰਦੇ ਹੀ ਇੱਥੇ ਤੱਕ ਆਏ ਹਾਂ।
ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਇਹਨਾਂ ਨੂੰ ਮੁਆਫ ਕਰ ਦਿਓ, ਇਹਨਾਂ ਨੇ ਕੁਛ ਨਹੀਂ ਕੀਤਾ।
ਓ ਬੀਬੀ, ਇਸ ਨੇ ਸਰਕਾਰੀ ਹੁਕਮਾਂ ਦੀ ਨਾਫਰਮਾਨੀ ਕੀਤੀ ਹੈ।
ਤੇ ਹੁਣ ਤਾਂ ਸਜ਼ਾ ਇਸ ਨੂੰ ਮਿਲ ਕੇ ਹੀ ਰਹੇਗੀ।
ਤੇ ਜੇ ਅੱਜ ਇਹਨੂੰ ਸਜ਼ਾ ਨਾ ਮਿਲੀ, ਸਾਡਾ ਤਾਂ ਸਾਰਾ ਟੱਬਰ ਕੋਹਲੂ ਵਿੱਚ ਪੀੜ ਦੇਣਗੇ।
ਜੇ ਇਹੀ ਜਿਹੀ ਕੋਹਰੇ ਮਾਰੀ ਰਾਤ ਵਿੱਚ ਮਾਸੂਮਾਂ ਨੂੰ ਗਰਮ ਦੁੱਧ ਪਿਲਾਤਾ ਤੇ ਇਹਨੇ ਕੀ ਗੁਨਾਹ ਕਰ ਦਿੱਤਾ? ਦੇਖੋ, ਮੈਂ ਤੁਹਾਡੇ ਬਾਰੇ ਹੱਥ ਜੋੜਦੀ ਨੂੰ ਮਾਫ ਕਰ ਦਿਓ।
ਨਹੀਂ ਮਾਤਾ, ਨਹੀਂ, ਬਸ ਕਰ ਮਾਤਾ, ਬਹੁਤ ਹੋ ਗਿਆ ਇਹਨਾਂ ਇਹਨਾਂ ਦਾ। ਸਰਹਿੰਦ ਪੱਥਰਾਂ ਦਾ ਸ਼ਹਿਰ ਹੀ ਨਹੀਂ, ਇੱਥੇ ਦੇ ਲੋਕਾਂ ਦੇ ਦਿਲ ਵੀ ਪੱਥਰ ਦੇ ਹੋ ਗਏ ਨੇ। ਅਸਾਂ ਨੇਕੀ ਦਾ ਹੀ ਕੰਮ ਕੀਤਾ ਹੈ, ਦੋ ਮਾਸੂਮ ਬੱਚਿਆਂ ਨੂੰ ਦੋ ਘੁੱਟ ਦੁੱਧ ਦੇ ਹੀ ਪਿਲਾਏ ਨੇ। ਪਰ ਜੇ ਤੁਹਾਡੀ ਨਜ਼ਰਾਂ 'ਚ ਗੁਨਾਹ ਹੈ ਨਾ, ਤਾਂ ਹਾਂ ਹਾਂ, ਦਿਓ ਮੈਨੂੰ ਸਜ਼ਾ।
ਮੋਤੀ ਰਾਮ, ਅਸੀਂ ਵਕਤ ਦੇ ਹੱਥੋਂ ਮਜਬੂਰ ਹਾਂ।
ਤੂੰ ਆਪਣਾ ਫਰਜ਼ ਪੂਰਾ ਕੀਤਾ ਹੈ ਤੇ ਹੁਣ ਸਾਨੂੰ ਆਪਣਾ ਕਰਨ ਦੇ।
ਕੋਹਲੂ ਨੂੰ ਚੌਂਕ ਵਿੱਚ ਲੈ ਕੇ ਆਓ।
ਘਰ ਦੀ ਤਲਾਸ਼ੀ ਲਈ ਜਾਏ, ਕੋਈ ਵੀ ਜੀ ਅੱਜ ਬਚ ਕੇ ਨਹੀਂ ਜਾਣਾ ਚਾਹੀਦਾ।
ਹਟ ਜਾ ਮੋਤੀ ਰਾਮ, ਹਟ ਜਾ।
ਰੁਕ ਜਾਓ, ਰੁਕ ਜਾਓ, ਰੁਕ ਜਾਓ।
ਅੰਦਰ ਕੋਈ ਨਹੀਂ ਹੈਗਾ।
ਹਟ ਜਾ ਮਾਤਾ, ਹਟ ਜਾ, ਸਾਨੂੰ ਤਲਾਸ਼ੀ ਲੈ ਲੈਣ ਦੇ।
ਮੈਂ ਤੈਨੂੰ ਕਹਿੰਦੀ ਅੰਦਰ
ਹਾਏ ਰੱਬਾ, ਇਹ ਤਾਂ ਜਵਾਕ ਹੈ, ਇਹ ਤਾਂ ਬੱਚਾ ਹੈ।
ਛੱਡ ਦੇ ਬੀਬੀ।
ਮੇਰੇ ਬੱਚੇ ਨੂੰ ਛੱਡ ਦਿਓ, ਮੇਰੇ ਬੱਚੇ ਨੂੰ ਛੱਡ ਦਿਓ। ਇਹ ਤਾਂ ਜਵਾਕ ਹੈ, ਇਹ ਤਾਂ ਜਵਾਕ ਹੈ, ਮੇਰੇ ਬੱਚੇ ਨੂੰ ਛੱਡ ਦਿਓ।
ਧਰਤੀ ਨਾਲੇ ਅੰਬਰ ਦੇ ਵੀ ਅਥਰੂ ਨਿਕਲੇ ਹੋਣੇ। ਮੋਤੀ ਰਾਮ ਜਦੋਂ ਸਣੇ ਟੱਬਰ ਕੋਹਲੂ ਵਿੱਚ ਪੀੜੇ ਹੋਣੇ, ਕੋਹਲੂ ਵਿੱਚ ਪੀੜੇ ਹੋਣੇ, ਕੋਹਲੂ ਵਿੱਚ ਪੀੜੇ ਹੋਣੇ।
ਸਰਕਾਰੀ ਹੁਕਮਾਂ ਦੀ ਨਾਫਰਮਾਨੀ ਦਾ ਹਸ਼ਰ ਅੱਜ ਸਾਰਾ ਜ਼ਮਾਨਾ ਦੇਖੇਗਾ। ਸਭ ਤੋਂ ਪਹਿਲਾਂ ਇਸੇ ਬੱਚੇ ਨੂੰ ਕੋਹਲੂ ਵਿੱਚ ਪੀੜਿਆ ਜਾਏਗਾ।
ਇਹ ਤਾਂ ਮਾਸੂਮ ਹੈ, ਇਹਦਾ ਕੀ ਦੋਸ਼ ਹੈ? ਮੇਰੇ ਬੱਚੇ ਨੂੰ ਛੱਡ ਦਿਓ ਜੀ, ਮੇਰਾ ਬੱਚਾ।
ਬਸ ਕਰ ਭਗਵਾਨੇ। ਗੁਰੂ ਜੀ, ਮੋਤੀ ਰਾਮ ਦੇ ਪਰਿਵਾਰ ਦੀ ਬਸ ਇੰਨੀ ਕੁ ਸੇਵਾ ਕਬੂਲ ਕਰਨਾ। ਜਾਓ, ਜੋ ਕਰਨਾ ਹੈ ਕਰ ਲੋ।
ਨਹੀਂ, ਮੇਰੇ ਬੱਚੇ ਨੂੰ ਛੱਡ ਦਿਓ, ਮੇਰੇ ਬੱਚੇ ਨੂੰ ਛੱਡ ਦਿਓ।